ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਹਲਕਾ ਗੁਰੂ ਸਹਾਇ ਵਿਖੇ ਚੋਣ ਪ੍ਰਚਾਰ ਕਰਨ ਲਈ ਪਹੁੰਚੇ ਸੁਖਬੀਰ ਬਾਦਲ ਦੇ ਮੁੱਖ ਮੰਤਰੀ ਮਾਨ ਤੇ ਤਿੱਖੇ ਨਿਸ਼ਾਨੇ। ਸੁਖਬੀਰ ਬਾਦਲ ਨੇ ਕਿਹਾ, ਮਾਨ ਕੰਮ ਕਰਨ ਦੀ ਥਾਂ ਆਪਣੇ ਪੋਸਟਰ ਪੂਰੇ ਪੰਜਾਬ 'ਚ ਲਗਵਾ ਰਿਹਾ, ਲੋਕ ਹੁਣ ਉਹਨਾਂ ਦੀ ਸ਼ਕਲ ਵੀ ਨਹੀਂ ਦੇਖਣਾ ਚਾਹੁੰਦੇ। ਜੰਡਿਆਲਾ ਗੁਰੂ ਵਿਖੇ ਚੋਣ ਪ੍ਰਚਾਰ ਕਰ ਰਹੇ ਅਮਨ ਅਰੋੜਾ ਨੇ ਕਾਂਗਰਸ ਨੂੰ ਲਿਆ ਲੰਬੇ ਹੱਥੀਂ। ਅਰੋੜਾ ਨੇ ਕਿਹਾ, ਕਾਂਗਰਸ 'ਚ ਮੁੱਖ ਮੰਤਰੀ ਦਾ ਅਹੁਦਾ 500 ਕਰੋੜ 'ਚ ਵਿਕਦਾ ਹੈ, ਦੂਜੇ ਪਾਸੇ ਮਾਨ ਸਰਕਾਰ ਇਮਾਨਦਾਰੀ ਨਾਲ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਜਾ ਰਹੀ ਹੈ ਅੱਗੇ। ਅਜਨਾਲਾ ਵਿਖੇ ਚੋਣ ਪ੍ਰਚਾਰ ਕਰ ਰਹੇ ਕੁਲਦੀਪ ਸਿੰਘ ਧਾਲੀਵਾਲ ਨੇ ਕਾਂਗਰਸ ਅਤੇ ਅਕਾਲੀ ਦਲ ਤੇ ਕੀਤੇ ਸ਼ਬਦੀ ਹਮਲੇ। ਧਾਲੀਵਾਲ ਨੇ ਕਿਹਾ ਕਿ ਕਾਂਗਰਸ 'ਚ ਅਹੁਦਿਆਂ ਦੀ ਬੋਲੀ ਲੱਗ ਰਹੀ ਹੈ, ਦੂਜੇ ਪਾਸੇ ਖਤਮ ਹੋਣ ਦੀ ਕਗਾਰ ਤੇ ਹੈ Shiromani Akali Dal ਦੀ ਹੋਂਦ। Sukhpal Khaira ਨੇ ਮਾਨ ਸਰਕਾਰ ਤੇ ਕਾਂਗਰਸੀ ਆਗੂਆਂ ਉੱਤੇ ਝੂਠੇ ਪਰਚੇ ਦਰਜ ਕਰਨ ਦੇ ਲਗਾਏ ਆਰੋਪ। ਖਹਿਰਾ ਨੇ ਕਿਹਾ, ਪੁਲਿਸ ਨੇ ਸਰਪੰਚ ਗੁਰਮੀਤ ਸਿੰਘ ਬੱਲ ਤੇ ਪੰਜ ਹੋਰਾਂ ਖਿਲਾਫ ਝੂਠਾ ਕੇਸ ਦਰਜ ਕੀਤਾ, ਜਦਕਿ ਸਰਪੰਚ ਸਤੰਬਰ ਮਹੀਨੇ ਆਏ ਹਨ ਕੈਨੇਡਾ ਤੋਂ ਵਾਪਸ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣ ਲਈ ਪ੍ਰਚਾਰ ਦੇ ਆਖਰੀ ਦਿਨ ਪਟਿਆਲਾ 'ਚ ਕੱਢਿਆ ਗਿਆ ਫਲੈਗ ਮਾਰਚ। ਡੀਆਈਜੀ ਚਾਹਲ ਨੇ ਕਿਹਾ, ਚੋਣਾਂ ਨਿਰਪੱਖ ਤਰੀਕੇ ਨਾਲ ਕਰਵਾਈਆਂ ਜਾਣਗੀਆਂ, ਕਿਸੇ ਨੂੰ ਮਾਹੌਲ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਤੇ ਹੁਣ ਖਬਰਾਂ ਦਾ ਵਿਸਥਾਰ। Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਹਲਕਾ ਗੁਰੂ ਹਰਸਹਾਇ ਵਿਖੇ ਆਪਣੀ ਪਾਰਟੀ ਦੇ ਉਮੀਦਵਾਰਾਂ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਲਈ ਪਹੁੰਚੇ। ਇੱਥੇ ਸੁਖਬੀਰ ਬਾਦਲ ਨੇ ਕਿਹਾ ਕਿ ਮਾਨ ਸਰਕਾਰ ਨੇ ਅਕਾਲੀ ਆਗੂ ਵਰਦੇਵ ਸਿੰਘ ਮਾਨ ਤੇ ਨਰਦੇਵ ਸਿੰਘ ਮਾਨ ਨੂੰ ਝੂਠੇ ਕੇਸ 'ਚ ਗ੍ਰਿਫਤਾਰ ਕੀਤਾ ਹੈ। ਦੂਜੀਆਂ ਪਾਰਟੀਆਂ ਅਕਾਲੀ ਦਲ ਤੇ ਬਾਦਲ ਪਰਿਵਾਰ ਨੂੰ ਖਤਮ ਕਰਨਾ ਚਾਹੁੰਦੀਆਂ ਨੇ, ਇਸੇ ਲਈ ਮੇਰੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ। ਸੁਖਬੀਰ ਬਾਦਲ ਨੇ ਕਿਹਾ ਕਿ ਅਕਾਲੀ ਦਲ ਦੀ ਸਰਕਾਰ ਵੇਲੇ ਪੰਜਾਬ ਦਾ ਚੌਮੁਖੀ ਵਿਕਾਸ ਕੀਤਾ ਗਿਆ। ਹੁਣ ਦੇ ਮੁੱਖ ਮੰਤਰੀ ਮਾਨ ਕੰਮ ਕਰਨ ਦੀ ਬਜਾਏ ਇਸ਼ਤਿਹਾਰਾਂ ਤੇ ਪੈਸਾ ਖਰਚ ਕਰ ਰਹੇ ਨੇ। ਉਹਨਾਂ ਕਿਹਾ ਕਿ ਲੋਕ ਹੁਣ Bhagwant Mann ਨੂੰ ਤਸਵੀਰਾਂ 'ਚ ਵੀ ਦੇਖਣਾ ਪਸੰਦ ਨਹੀਂ ਕਰਦੇ।
ਨੋਨੀ ਮਾਨ ਜੀ ਤੇ ਬੌਬੀ ਮਾਨ ਜੀ ਦੋਨੋਂ ਹੀ ਇਹਨਾਂ ਨੇ ਝੂਠੇ ਕੇਸ ਪਾ ਕੇ ਉਹਨਾਂ ਨੂੰ ਅੰਦਰ ਭੇਜਿਆ। ਹੁਣ ਨੋਨੀ ਤੇ ਬੌਬੀ ਜਮਾਂ ਭਰਾਵਾਂ ਵਾਂਗੂ ਹੀ ਆ, ਸਾਰਾ ਪਰਿਵਾਰ ਹੀ ਭਰਾਵਾਂ ਵਾਂਗੂ ਹੈ। ਇਹਨਾਂ ਨਾਲ ਜੋ ਧੱਕਾ ਹੋਇਆ ਤੇ ਜਿਹਨੇ ਕੀਤਾ, ਹੁਣ ਤਾਂ 7-8 ਮਹੀਨੇ ਰਹਿ ਗਏ। ਪਰਮਾਤਮਾ ਮਿਹਰ ਕਰਨ, ਤੁਹਾਡਾ ਸਾਥ ਹੋਏ, ਸਰਕਾਰ ਤੁਸੀਂ ਆਪਣੀ ਲੈ ਆਓ, ਵਧੀਆ ਮੰਤਰੀ ਬਣਾ ਕੇ ਉਹਨੂੰ ਭੇਜਾਂਗੇ, ਇੱਥੇ ਥੋੜੀ ਸੇਵਾ ਕਰਿਆ ਕਰੋ। ਆਹ ਜਿਹੜੀ ਸਰਕਾਰ ਆ ਝਾੜੂ ਵਾਲੇ ਤਾਂ ਰਿਕਾਰਡ ਹੀ ਤੋੜਦੇ।
ਮੈਨੂੰ ਲੱਗਦਾ ਇਹ ਤੋਂ ਮਾੜੀ ਸਰਕਾਰ ਮੈਨੂੰ ਲੱਗਦਾ ਪੂਰੇ ਹਿੰਦੁਸਤਾਨੀ ਦੁਨੀਆ 'ਚ ਵੀ ਨਹੀਂ ਕੋਈ ਬਣਾ ਸਕਦਾ। ਇਹਨਾਂ ਨੂੰ ਤਾਂ ਫਿਕਰ ਹੀ ਨਹੀਂ, ਲੁੱਟਣ ਤੇ ਲੱਗੇ ਆ। ਆਪਣੀ ਸ਼ਕਲ ਦਿਖਾਉਣ ਵਾਸਤੇ ਘੱਟ ਤੋਂ ਘੱਟ 1000 ਕਰੋੜ ਲਾਉਂਦਾ ਹੈ, ਕੋਈ ਕੰਧ ਨਹੀਂ ਛੱਡੀ। ਆਏ Bhagwant Mann, ਕੋਈ ਸੜਕ ਨਹੀਂ ਛੱਡੀ, ਝੂਠ ਤੇ ਝੂਠ ਸੋਚੀ ਜਾਂਦਾ, ਫੋਟੋ ਲਾ ਲਾ ਕੇ। ਮੈਂ ਕਹਿੰਦਾ ਜਿਹੜੀ ਫੋਟੋ, ਇੰਨੇ ਲੋਕੀ ਦੁਖੀ ਹੋਏ ਪਏ ਤੇਰੀ ਫੋਟੋ ਤੋਂ। ਹਲੇ ਤਾਂ ਆ ਜਾਣ ਤੋਂ ਨੇੜੇ 2-4 ਮਹੀਨੇ ਦਾ, ਫਿਰ ਸਾਰੇ ਛਿੱਤਰ ਮਾਰਿਆ ਕਰਨਗੇ ਉਹ ਫੋਟੋ ਨੂੰ। ਇਸ ਕਰਕੇ ਗੁਰੂ ਸਾਹਿਬ ਬੇਨਤੀ ਕਰਦਾ, ਦੇਖੋ ਬਹੁਤ ਆਪਾਂ ਪਿੱਛੇ ਰਹਿ ਗਏ ਹਾਂ। ਮੈਨੂੰ ਤੁਹਾਡੇ ਤੇ ਮਾਣ ਹੈ ਕਿਉਂਕਿ ਤੁਸੀਂ ਮੈਨੂੰ ਪਾਰਲੀਮੈਂਟ ਦਾ ਮੌਕਾ ਦਿੱਤਾ ਤੇ ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀ ਕਿ ਮੌਕਾ ਕਿਤੇ ਆ ਜੇ, ਆ ਜਿਹੜਾ ਫਿਰੋਜ਼ਪੁਰ ਪਾਰਲੀਮੈਂਟ ਹੈ, ਤੁਹਾਨੂੰ ਐ ਜਿਹਾ ਨਜ਼ਾਰਾ ਲਿਆ ਕੇ ਦਿਖਾ ਦੂੰਗਾ, ਐ ਜੇ ਤੁਹਾਨੂੰ ਜਿਹੜੀਆਂ ਕਿਸੇ ਚੀਜ਼ ਦੀ ਕਮੀ ਰਹਿਣੀ ਨਹੀਂ ਦੇਣਾ। ਇਹਨਾਂ ਦਾ ਨਿਸ਼ਾਨਾ ਇੱਕੋ ਹੀ ਰਿਹਾ ਕਿ ਬਾਦਲ ਨਾ ਖਤਮ ਕਰ ਦਿਓ। ਦੇਖੋ ਇੱਥੋਂ ਤੱਕ ਚਲੇ ਗਏ, ਮੈਨੂੰ ਗੋਲੀ ਮਾਰਨ ਤੱਕ ਆ ਗਏ ਸੀ, ਪਰ ਰੱਬ ਨੇ ਜਿੱਥੇ ਜੀ ਨਾ ਪ੍ਰਮਾਤਮਾ ਨੇ, ਹੁਣ ਕੋਈ ਫਿਕਰ ਨਹੀਂ। ਐਡੀ ਸਾਜ਼ਿਸ਼ ਅਕਾਲੀ ਦਲ ਕੌਮ ਦੀ ਲੀਡਰਸ਼ਿਪ ਖਤਮ ਕਰਨ ਵਾਸਤੇ ਇਹਨਾਂ ਨੇ ਸ਼ੁਰੂ ਕੀਤੀ, ਪਰ ਕਾਮਯਾਬ ਨਹੀਂ ਹੋਣ ਦਿੱਤਾ ਪ੍ਰਮਾਤਮਾ ਨੇ। ਤੇ ਜਿਹੜੇ ਖਤਮ ਕਰਨ ਨੂੰ ਫਿਰਦੇ ਸੀ ਉਹ ਅੱਜ ਸੜਕਾਂ ਤੇ ਰੁਲਦੇ ਫਿਰਦੇ। ਇਸ ਕਰਕੇ ਮੈਂ ਬੇਨਤੀ ਕਰਨਾ ਹੈ ਸਾਰਿਆਂ ਨੂੰ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ, ਐ ਨਾ ਸੋਚੋ ਕਿ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ ਹੈ, ਇਹਨੇ ਅਗਲੀ ਸਰਕਾਰ ਦਾ ਫੈਸਲਾ ਕਰਨਾ।
ਕੈਬਨਿਟ ਮੰਤਰੀ ਅਮਨ ਅਰੋੜਾ ਤੇ ਹਰਭਜਨ ਸਿੰਘ ਈਟੀਓ ਨੇ ਅੱਜ ਜੰਡਿਆਲਾ ਗੁਰੂ ਵਿਖੇ ਚੋਣ ਪ੍ਰਚਾਰ ਕੀਤਾ। ਇਸ ਮੌਕੇ ਅਮਨ ਅਰੋੜਾ ਨੇ ਜਿੱਥੇ ਈਟੀਓ ਦੀਆਂ ਰੱਜ ਕੇ ਤਾਰੀਫਾਂ ਕੀਤੀਆਂ, ਉੱਥੇ ਹੀ ਕਾਂਗਰਸ ਉੱਤੇ ਤਿੱਖੇ ਨਿਸ਼ਾਨੇ ਕੱਸੇ। ਅਮਨ ਅਰੋੜਾ ਨੇ ਕਿਹਾ ਕਿ ਹਰਭਜਨ ਸਿੰਘ ਈਟੀਓ ਨੂੰ ਮੰਤਰੀ ਬਣਨ ਤੋਂ 3 ਮਹੀਨੇ ਬਾਅਦ ਤੱਕ ਪਤਾ ਹੀ ਨਹੀਂ ਸੀ ਕਿ ਉਹਨਾਂ ਨੂੰ ਤਨਖਾਹ ਕਿੰਨੀ ਮਿਲੇਗੀ, ਕਿਉਂਕਿ ਉਸ ਵੇਲੇ ਤੱਕ ਕਿਸੇ ਵੀ ਮੰਤਰੀ ਤੇ ਵਿਧਾਇਕ ਨੂੰ ਤਨਖਾਹ ਨਹੀਂ ਮਿਲੀ ਸੀ। ਦੂਜੇ ਪਾਸੇ ਕਾਂਗਰਸ ਪਾਰਟੀ ਹੈ, ਜਿੱਥੇ ਮੁੱਖ ਮੰਤਰੀ ਦਾ ਅਹੁਦਾ 500 ਕਰੋੜ 'ਚ ਵਿਕਦਾ ਹੈ ਤੇ ਉਮੀਦਵਾਰੀ ਲਈ 5 ਕਰੋੜ ਰੁਪਏ ਮੰਗੇ ਜਾਂਦੇ ਨੇ। ਅਮਨ ਅਰੋੜਾ ਨੇ ਕਿਹਾ ਕਿ ਮਾਨ ਸਰਕਾਰ ਇਮਾਨਦਾਰੀ ਨਾਲ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਅੱਗੇ ਲਿਜਾ ਰਹੀ ਹੈ।
ਗੱਲਾਂ ਤਾਂ ਇਹ ਪ੍ਰਾਈਵੇਟ ਨੇ ਸਾਡੇ ਦੋਨੋਂ ਭਾਈਆਂ ਦੇ ਵਿੱਚ ਹੋਈਆਂ ਨੇ, ਪਰ ਕਿਉਂਕਿ ਪੋਲੀਟੀਕਲ ਬੰਦੇ ਦੀ ਕੋਈ ਪ੍ਰਾਈਵੇਟ ਗੱਲ ਨਹੀਂ ਹੁੰਦੀ ਹੈਗੀ। ਜਿਹੜਾ ਲੋਕਾਂ ਦਾ ਨੁਮਾਇੰਦਾ ਹੈ, ਜਿਹੜਾ ਲੋਕਾਂ ਦੇ ਵਿੱਚ ਵਿਚਰਦਾ ਹੈ, ਉਹ ਲੋਕ ਹੀ ਉਹਦਾ ਪਰਿਵਾਰ ਨੇ। ਸੋ ਇਸ ਕਰਕੇ ਜਿਹੜੀਆਂ ਮੇਰੇ ਨਾਲ ਦੋ ਇਸ ਮੇਰੇ ਸਾਥੀ ਦੀਆਂ ਗੱਲਾਂ ਸਾਂਝੀਆਂ ਹੋਈਆਂ, ਉਹ ਮੈਂ ਹੋਰ ਵੀ ਕਈ ਸਾਥੀਆਂ ਨੂੰ, ਆਪਦੇ ਪੋਲੀਟੀਕਲ ਬੰਦਿਆਂ ਨੂੰ ਵੀ ਮੈਂ ਦੱਸ ਚੁੱਕਿਆ, ਪਰ ਅੱਜ ਤੁਹਾਡੇ ਨਾਲ ਜ਼ਰੂਰ ਦੱਸਣੀ ਚਾਹੂੰਗਾ ਤਾਂ ਕਿ ਪਤਾ ਲੱਗ ਜੇ ਕਿ ਤੁਹਾਨੂੰ ਕਿਹੋ ਜਿਹੇ ਉੱਚੇ ਸੁੱਚੇ ਔਰ ਇਮਾਨਦਾਰ ਕਿਰਦਾਰ ਵਾਲਾ ਤੁਸੀਂ ਸੇਵਾਦਾਰ ਆਪਦੇ ਲਈ ਚੁਣਿਆ। ਉਹ ਤੁਹਾਨੂੰ ਮੈਂ ਦੱਸਦਾ। 2022 ਦੇ ਵਿੱਚ ਸਰਕਾਰ ਬਣੀ 16 ਮਾਰਚ 22 ਨੂੰ। ਪਹਿਲੀ ਕੈਬਨਿਟ ਦੇ ਵਿੱਚ ਈਟੀਓ ਸਾਹਿਬ ਕੈਬਨਿਟ ਮੰਤਰੀ ਬਣੇ, ਮਹਿਕਮਾ ਇਹਨਾਂ ਕੋਲ ਬਿਜਲੀ ਤੇ ਪੀਡਬਲਯੂਡੀ ਦਾ। ਉਸ ਪਹਿਲੀ ਕੈਬਨਿਟ ਦੇ ਵਿੱਚ ਮੈਂ ਨਹੀਂ ਸੀਗਾ, ਮੈਨੂੰ 3 ਕੁ ਮਹੀਨੇ ਮਗਰੋਂ ਬਣਾਇਆ ਗਿਆ ਸੀ ਮਾਨ ਸਾਹਿਬ ਵੱਲੋਂ। ਤੇ ਅਸੀਂ ਇੱਕ ਦਿਨ ਐਂ ਦੋਏ ਭਾਈ ਇਕੱਠੇ ਬੈਠੇ ਤੇ ਕੋਈ ਗੱਲਾਂ ਬਾਤਾਂ ਕੰਮਕਾਰ ਚੱਲਦੇ ਰਹੇ, ਤੇ ਮੈਨੂੰ ਇਹ ਮੋੜ ਕੇ ਕਹਿੰਦੇ, ਅਮਨ ਜੀ, ਕਿਉਂਕਿ ਮੈਂ 2017 ਤੋਂ 22 ਦੇ ਵਿੱਚ ਵੀ ਐਮਐਲਏ ਰਿਹਾ ਸੀ ਪਹਿਲਾਂ ਆਪੋਜੀਸ਼ਨ ਦੇ ਵਿੱਚ, ਮੈਨੂੰ ਜਦੋਂ ਅਸੀਂ ਸਾਡੇ ਕੰਮਾਂ ਕਾਰਾਂ ਦੀਆਂ ਗੱਲਾਂ ਮੁੱਕ ਗਈਆਂ ਤੇ ਮੈਨੂੰ ਇਹ ਮੋੜ ਕੇ ਪੁੱਛਦੇ, ਕਹਿੰਦੇ ਅਮਨ ਜੀ ਮੈਨੂੰ ਐਂ ਦੱਸੋ ਕਿ ਤੁਸੀਂ ਇਹ ਮੰਤਰੀ ਦੀ ਤਨਖਾਹ ਕਿੰਨੀ ਕੁ ਹੁੰਦੀ ਹੈ? ਹਜੇ 2-3 ਕੁ ਮਹੀਨੇ ਹੋਏ ਸੀ ਸਰਕਾਰ ਬਣੀ ਨੂੰ, ਇਹ ਜੂਨ ਐਂਡ ਦੀ ਮਾਰਚ ਦੇ ਵਿੱਚ ਸਰਕਾਰ ਬਣੀ, ਇਹ ਜੂਨ ਕਿਤੇ ਦੀ ਗੱਲ ਹੈ। ਮੈਂ ਕਿਹਾ ਮੰਤਰੀ ਤੁਸੀਂ ਹੋ, ਤੁਹਾਨੂੰ ਪਤਾ ਹੋਊਗਾ ਕਿੰਨੀ ਤਨਖਾਹ ਹੈ। ਕਹਿੰਦੇ ਨਹੀਂ, ਮੈਂ ਤਾਂ ਤੁਹਾਨੂੰ ਐ ਪੁੱਛਿਆ ਵੀ ਤੁਸੀਂ ਪੁਰਾਣੇ ਹੋ, ਪਹਿਲਾਂ ਵੀ ਐਮਐਲਏ ਰਹੇ ਹੋ, ਤੇ ਕਹਿੰਦੇ ਜੀ ਹਜੇ ਤੱਕ ਆਈ ਨਹੀਂ ਹੈਗੀ, 2-3 ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਮੈਂ ਤਾਂ ਇਸ ਕਰਕੇ ਪੁੱਛਦਾ। ਮੈਂ ਕਿਹਾ ਭਰਾ, ਐਮਐਲਏ ਦੀ ਸਾਡੀ 25,000 ਤਨਖਾਹ ਹੁੰਦੀ ਹੈ ਤੇ ਜਿਹੜਾ ਬਾਕੀ ਆ ਭੱਤਾ ਪੁੱਤਾ ਜਿਹਾ ਪਾ ਕੇ ਇਹ 80-82,000 ਬਣ ਜਾਂਦੀ ਹੈ। ਮੰਤਰੀਆਂ ਦੀ ਮੈਨੂੰ ਲੱਗਦਾ 50,000 ਤਨਖਾਹ ਹੁੰਦੀ ਹੈ, ਤੁਹਾਡਾ ਲੱਖ ਕੁ ਬਣ ਜੂਗਾ। ਇਹ ਮੋੜ ਕੇ ਮੈਨੂੰ ਕੀ ਕਹਿੰਦੇ, ਕਹਿੰਦੇ ਯਾਰ ਫਿਰ ਤਾਂ ਘਾਟੇ 'ਚ ਰਹਿ ਗਏ। ਮੈਂ ਕਿਹਾ ਉਹ ਕਿਵੇਂ? ਕਹਿੰਦੇ ਮੈਂ ਜਦੋਂ ਈਟੀਓ ਸੀਗਾ, ਨੌਕਰੀ ਕਰਦਾ ਸੀ, ਉਦੋਂ ਤਨਖਾਹ ਵੱਧ ਮਿਲਦੀ ਸੀ। ਸੋ ਮੇਰੇ ਕਹਿਣ ਦਾ ਮਤਲਬ ਕਿ ਇੱਕ ਪਾਸੇ ਉਹ ਕਾਂਗਰਸ ਜਿਹੜੀ ਇਹ ਕਹਿੰਦੀ ਹੈ ਕਿ ਇੱਥੇ ਮੁੱਖ ਮੰਤਰੀ ਬਣਨ ਲਈ 500 ਕਰੋੜ ਰੁਪਇਆ ਦੇਣਾ ਪੈਂਦਾ ਹੈ, ਤੇ ਇੱਕ ਪਾਸੇ ਉਹ ਕਹਿੰਦੇ ਨੇ ਵੀ ਇੱਥੇ ਟਿਕਟਾਂ ਦੇ ਲਈ ਸੀਐਲਪੀ ਲੀਡਰ ਨੂੰ ਤੇ ਪ੍ਰਧਾਨ ਨੂੰ 5-5 ਕਰੋੜ ਰੁਪਏ ਟਿਕਟਾਂ ਦੇ ਲਈ ਦੇਣਾ ਪੈਂਦਾ ਹੈ। ਉਸ ਮੇਰੇ ਸਾਥੀ ਨੂੰ ਮੰਤਰੀ ਬਣਨ ਦੇ 2 ਮਹੀਨੇ ਬਾਅਦ ਤਨਖਾਹ ਦਾ ਫਿਕਰ ਹੋਵੇ ਕਿ ਤਨਖਾਹ ਮਿਲਦੀ ਹੈ ਤੇ ਫਿਰ ਘਾਟੇ 'ਚ ਰਹਿ ਗਿਆ, ਤੇ ਇਹ ਤੋਂ ਸ਼ਰੀਫ ਤੇ ਇਮਾਨਦਾਰ ਬੰਦਾ ਮਿਲ ਜੂਗਾ ਤੁਹਾਨੂੰ? ਮੈਨੂੰ ਦੱਸੋ ਜੰਡਿਆਲੇ ਗੁਰੂ ਵਾਲਿਓ।
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਲਈ ਅਜਨਾਲਾ ਵਿਖੇ ਚੋਣ ਪ੍ਰਚਾਰ ਕਰਨ ਪਹੁੰਚੇ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਕਾਂਗਰਸ ਅਤੇ ਅਕਾਲੀ ਦਲ ਤੇ ਤਿੱਖੇ ਨਿਸ਼ਾਨੇ ਕੱਸੇ ਨੇ। ਧਾਲੀਵਾਲ ਨੇ ਕਿਹਾ ਕਿ ਕਾਂਗਰਸ 'ਚ ਅਹੁਦਿਆਂ ਦੀ ਬੋਲੀ ਲੱਗ ਰਹੀ ਹੈ, ਦੂਜੇ ਪਾਸੇ ਅਕਾਲੀ ਦਲ ਦੀ ਹੋਂਦ ਖਤਮ ਹੋਣ ਦੀ ਕਗਾਰ ਤੇ ਹੈ। ਉਹਨਾਂ ਕਿਹਾ ਕਿ ਸਾਡੀ ਸਰਕਾਰ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪ ਚੋਰੀ ਹੋਣ ਦੇ ਮਾਮਲੇ 'ਚ 16 ਬੰਦਿਆਂ ਤੇ ਪਰਚਾ ਦਰਜ ਕੀਤਾ। ਸੁਖਬੀਰ ਬਾਦਲ ਦੇ ਅਧੀਨ ਐਸਜੀਪੀਸੀ ਨੇ ਇਸ ਉੱਤੇ ਇਤਰਾਜ਼ ਜਤਾਇਆ ਹੈ। ਐਸਜੀਪੀਸੀ ਦੇ ਪ੍ਰਧਾਨ ਧਾਮੀ ਇਸ ਨੂੰ ਧਾਰਮਿਕ ਮਾਮਲਿਆਂ 'ਚ ਦਖਲ ਦੱਸ ਰਹੇ ਨੇ। ਦੂਜੇ ਪਾਸੇ ਸੁਖਬੀਰ ਬਾਦਲ ਖੁਦ ਸ੍ਰੀ ਅਕਾਲ ਤਖਤ ਸਾਹਿਬ ਦਾ ਸਤਿਕਾਰ ਨਹੀਂ ਕਰਦੇ। ਸੁਖਬੀਰ ਬਾਦਲ ਨੇ ਜਥੇਦਾਰ ਸਾਹਿਬਾਨ ਅੱਗੇ ਸਾਰੇ ਗੁਨਾਹ ਮੰਨੇ ਤੇ ਹੁਣ ਕਹਿ ਰਹੇ ਨੇ ਕਿ ਉਹਨਾਂ ਨੇ ਦੂਜਿਆਂ ਦੀਆਂ ਗਲਤੀਆਂ ਆਪਣੀ ਝੋਲੀ ਪਵਾਈਆਂ ਨੇ।
ਮਾਸਾ ਕੁ ਜਿੰਨਾ ਕੁ ਅਕਾਲੀ ਦਲ ਬਚਿਆ ਪੰਜਾਬ ਦੇ ਵਿੱਚ, ਜਿੰਨਾ ਕੁ ਬਚਿਆ ਸੁਖਬੀਰ ਬਾਦਲ ਦਾ ਅਕਾਲੀ ਦਲ, ਇੰਨਾ ਕੁ ਮਾੜਾ ਜਿਹਾ ਇੱਥੇ ਵੀ ਅਕਾਲੀ ਦਲ ਸਾਹ ਲੈਂਦਾ ਫਿਰਦਾ ਅਜਨਾਲੇ ਦੇ ਵਿੱਚ।
ਸਰ, 5 ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਨੇ 328 ਸਰੂਪ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਚੋਰੀ ਹੋਏ ਸੀਗੇ, ਉਹਨਾਂ ਦਾ ਪਰਚਾ ਕੀਤਾ 16 ਬੰਦਿਆਂ ਦੇ ਉੱਤੇ। ਕੀ ਕਹਿੰਦਾ ਧਾਮੀ? ਕਹਿੰਦਾ ਜੀ ਇਹ ਤੇ ਅਕਾਲ ਤਖਤ ਨਾਲ ਮੱਥਾ ਲਾਉਣ ਵਾਲੀ ਗੱਲ ਹੈ। ਦੁਨੀਆ ਦੇ ਅੰਦਰ ਇੱਕੋ ਤਖਤ ਹੈ, ਅਕਾਲ ਤਖਤ ਸਾਹਿਬ ਇਹਦਾ ਦਾ ਤਖਤ ਹੈ, ਸਾਡਾ ਸਿਰ ਉੱਥੇ ਹਾਜ਼ਰ ਹੈ। ਪਰ ਸਰ, ਸਾਡਾ ਗੁਰੂ ਚੋਰੀ ਹੋਇਆ, ਸਾਡੇ ਸਰੂਪ ਚੋਰੀ ਹੋਏ। ਧਾਮੀ ਦੱਸੇ, ਬਾਦਲ ਦਾ ਧਾਮੀ ਦੱਸੇ, ਸੁਖਬੀਰ ਬਾਦਲ ਦੀ ਐਸਜੀਪੀਸੀ ਹੈ, ਉਹ ਦੱਸਣ 328 ਸਰੂਪ ਕਿੱਥੇ ਗਏ? ਉਹ ਦੱਸਣ ਬਰਗਾੜੀ ਦਾ ਕੀ ਬਣਿਆ? ਉਹ ਦੱਸਣ ਕੋਟਕਪੂਰੇ ਦਾ ਕੀ ਬਣਿਆ? ਸਰ, 328 ਸਰੂਪ ਚੋਰੀ ਹੋ ਗਏ ਤੇ ਐਸਜੀਪੀਸੀ ਦਾ ਪ੍ਰਧਾਨ ਕੀ ਕਹਿ ਰਿਹਾ? ਕਹਿੰਦਾ ਜੀ ਪਰਚਾ ਕਰਨਾ ਗਲਤ ਕਰਤਾ ਤੁਸੀਂ। ਬੜੇ ਜੱਬਾਂ ਨਾਲ, ਬੜੀਆਂ ਇਨਕੁਆਇਰੀਆਂ ਤੋਂ ਬਾਅਦ ਸੀਐਮ ਸਾਹਿਬ ਨੇ ਉਹ ਪਰਚਾ ਕੀਤਾ। ਉਹ ਬੰਦੇ ਫੜ ਕੇ ਅੰਦਰ ਦਿਆਂਗੇ, ਉਹ ਬੰਦੇ ਸਲਾਖਾਂ ਪਿੱਛੇ ਜਾਣਗੇ ਜਿਨ੍ਹਾਂ ਨੇ ਸਾਡਾ ਗੁਰੂ ਚੋਰੀ ਕੀਤਾ ਹੈ। ਤੇ ਧਾਮੀ, ਬਾਦਲਾਂ ਦਾ ਧਾਮੀ ਕਹਿੰਦਾ ਅਕਾਲ ਤਖਤ ਦਾ ਮੱਥਾ ਲਾਉਣ ਵਾਲੀ ਗੱਲ ਹੈ। ਧਾਮੀ ਸਾਹਿਬ, ਤੁਹਾਡਾ ਪ੍ਰਧਾਨ ਅਕਾਲੀ ਦਲ ਦਾ ਸੁਖਬੀਰ ਬਾਦਲ ਅਕਾਲ ਤਖਤ ਦਾ ਹੁਕਮਨਾਮਾ ਮੰਨ ਕੇ ਅਕਾਲ ਤਖਤ ਦੇ ਉੱਤੇ ਮੁੱਕਰ ਗਿਆ। ਤੁਸੀਂ ਕਿੱਥੇ ਰਹਿੰਦੇ ਹੋ? ਸੁਖਬੀਰ ਬਾਦਲ ਨੇ ਮੰਨਿਆ? ਉਹਨੇ ਪੰਜਾਬ 'ਚ ਮੰਨਿਆ ਕਿਤੇ? ਉਹ ਕਹਿੰਦਾ ਜੀ ਮੇਰੇ ਤੇ, ਮੈਂ ਤਾਂ ਆਪਣੀ ਝੋਲੀ ਪਾ ਲਏ ਸਾਰੇ ਇਲਜ਼ਾਮ। ਇਦਾਂ ਦੀ ਸਿਆਸਤ ਕਰਦੇ ਆ, ਜਿੱਥੇ ਸਾਡਾ ਗੁਰੂ ਨਹੀਂ ਸੇਫ, ਜਿੱਥੇ ਬਰਗਾੜੀ ਵਰਗੇ ਕਾਂਡ ਹੁੰਦੇ ਆ। ਅੱਜ ਇਹ ਸਾਨੂੰ ਸਿੱਖਿਆ ਦੇਣਗੇ।
ਕਾਂਗਰਸੀ ਆਗੂ Sukhpal Khaira ਨੇ ਮਾਨ ਸਰਕਾਰ ਉੱਤੇ ਕਾਂਗਰਸੀ ਆਗੂਆਂ ਤੇ ਝੂਠੇ ਪਰਚੇ ਦਰਜ ਕਰਨ ਦੇ ਆਰੋਪ ਲਗਾਏ ਨੇ। ਖਹਿਰਾ ਹਲਕਾ ਭੁਲੱਥ ਵਿਖੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਲਈ ਪ੍ਰਚਾਰ ਕਰ ਰਹੇ ਸਨ। ਉਹਨਾਂ ਕਿਹਾ ਕਿ ਮਾਨ ਸਰਕਾਰ ਦੇ ਨਿਰਦੇਸ਼ ਤੇ ਪਿੰਡ ਬੁਤਾਲਾ ਦੇ ਸਰਪੰਚ ਗੁਰਮੀਤ ਸਿੰਘ ਬੱਲ ਅਤੇ ਪੰਜ ਹੋਰਾਂ ਖਿਲਾਫ ਝੂਠਾ ਕੇਸ ਦਰਜ ਕੀਤਾ ਗਿਆ। ਇਹਨਾਂ ਤੇ ਪੰਜਾਬ 'ਚ ਹੜ੍ਹਾਂ ਦੌਰਾਨ ਰਾਸ਼ਨ ਦੀ ਚੋਰੀ ਦੇ ਆਰੋਪ ਲਗਾਏ ਗਏ ਨੇ। ਖਹਿਰਾ ਨੇ ਕਿਹਾ ਕਿ ਸਰਪੰਚ ਗੁਰਮੀਤ ਸਿੰਘ ਬੱਲ ਸਤੰਬਰ ਮਹੀਨੇ ਕੈਨੇਡਾ ਤੋਂ ਵਾਪਸ ਆਏ ਨੇ, ਉਹ ਹੜ੍ਹਾਂ ਦੌਰਾਨ ਪੰਜਾਬ 'ਚ ਮੌਜੂਦ ਨਹੀਂ ਸਨ। ਖਹਿਰਾ ਨੇ ਕਾਂਗਰਸ ਦੀ ਸਰਕਾਰ ਆਉਣ ਤੇ ਝੂਠੇ ਪਰਚੇ ਦਰਜ ਕਰਨ ਵਾਲੇ ਪੁਲਿਸ ਅਫਸਰਾਂ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੀ ਚੇਤਾਵਨੀ ਦਿੱਤੀ।
ਔਰ ਮੇਰੇ ਵੀਰੋ, ਮੈਂ ਸਿੱਧਾ ਗੱਲ ਆਉਣਾ, ਜੋ ਇਸ ਪਿੰਡ ਵਿੱਚ ਜ਼ਿਆਦਤੀ ਕੀਤੀ ਗਈ ਆ ਮੌਕੇ ਦੀ ਵੋਕਰ ਪਾਰਟੀ ਦੀ ਸਰਕਾਰ ਵੱਲੋਂ, ਹਾਰੇ ਹੋਏ ਜ਼ਮਾਨਤ ਜ਼ਬਤ ਬੰਦੇ ਜਿਨ੍ਹਾਂ ਦੇ ਪੱਲੇ ਕੱਖ ਨਹੀਂਗਾ, ਉਹਨਾਂ ਨੇ ਪੁਲਿਸ ਰਾਹੀਂ ਇਸ ਇਲੈਕਸ਼ਨ ਨੂੰ ਡੰਡੇ ਰਾਹੀਂ ਜਿੱਤਣ ਦਾ ਜਿਹੜਾ ਉਪਰਾਲਾ ਕਰਕੇ ਦਰਜਨਾਂ ਲੋਕਾਂ ਦੇ ਉੱਤੇ ਪਰਚੇ ਦਰਜ ਕਰਤੇ ਭੁਲੱਥ ਹਲਕੇ ਦੇ, ਉਹਦੀ ਮੈਂ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਵਾਂ। ਔਰ ਮੈਂ ਸਮਝਦਾ ਕਿ ਸਭ ਤੋਂ ਮਾੜੀ ਰਵਾਇਤ ਪਾਈ ਆ ਕਿ ਪਹਿਲਾਂ ਤਾਂ ਸਰਕਾਰਾਂ ਉੱਪਰ ਉੱਪਰ ਲੀਡਰ ਇੱਕ ਦੂਜੇ ਨਾਲ ਲੜਦੇ ਸੀਗੇ, ਇਹਨਾਂ ਨੇ ਬਦਲਾਖੋਰੀ ਦੀ ਪਿਰਤ ਜਿਹੜੀ ਆ ਉਹ ਪਿੰਡ ਪੱਧਰ ਤੱਕ ਲੈ ਆਏ ਨੇ। ਮੇਰੇ ਨਾਲ ਤੁਹਾਡੇ ਨਗਰ ਦੇ ਸਰਪੰਚ ਗੁਰਮੀਤ ਸਿੰਘ ਜੀ ਬੱਲ, ਇਹਨਾਂ ਤੇ ਪਰਚਾ ਦਰਜ ਹੋਇਆ ਆ। ਮੇਰੇ ਨਾਲ ਪੰਜ ਬੰਦੇ ਹੋਰ ਖੜੇ ਨੇ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਬੱਲਾ ਜੀ, ਪੰਜਾਬਾ ਸਿੰਘ ਜੀ, ਅਮਨਦੀਪ ਸਿੰਘ ਜੀ ਔਰ ਇੱਕ ਸਾਡਾ ਮੇਜਰ ਸਿੰਘ ਜੀ, ਉਹ ਬਿਮਾਰ ਨੇ, ਠੀਕ ਨੇਗੇ। ਪੰਜ ਬੰਦਿਆਂ ਤੇ ਪਰਚਾ ਸਿਰਫ ਇਲੈਕਸ਼ਨ ਹਰਾਉਣ ਵਾਸਤੇ। ਅਤੇ ਇਲਜ਼ਾਮ ਕੀ ਲਾਇਆ ਕਿ ਮੰਡ ਦੇ ਖੇਤਰ ਦੇ ਵਿੱਚ ਜਦੋਂ ਹੜ੍ਹ ਆਏ ਅੱਜ ਤੋਂ 4 ਮਹੀਨੇ ਪਹਿਲਾਂ, ਉੱਥੇ ਇਹਨਾਂ ਨੇ ਸਰਕਾਰੀ ਰਾਸ਼ਨ ਚੋਰੀ ਕੀਤਾ, 1500 2000 ਰੁਪਏ ਦਾ ਪਸ਼ੂਆਂ ਦਾ ਚਾਰਾ ਤੇ ਜਿਹੜਾ ਹੈ ਅਚਾਰ ਚੋਰੀ ਕੀਤਾ। ਮੇਰੇ ਵੀਰੋ, ਇਹ ਤਾਂ ਉਹ ਲੋਕ ਨੇ ਸਮੇਤ ਤੁਹਾਡਾ ਨਗਰ, ਤੁਹਾਡੇ ਨਗਰ ਦੇ ਹੋਰ ਸਾਡੇ ਕੋਲ ਅਕਾਲੀ ਦਲ ਦੇ ਵੀ ਬੈਠੇ ਨੇ, ਸਰਦਾਰ ਜਸਵਿੰਦਰ ਸਿੰਘ ਜੀ ਸਾਬਕ ਸਰਪੰਚ, ਔਰ ਬਾਂਕਾ ਜੀ ਬੈਠੇ ਲਾਗੇ ਸਰਪੰਚ ਮਨਸੂਰਵਾਲ ਦੇ, ਸਾਡੇ ਕੋਲ ਤਾਜਪੁਰ ਦੇ ਬੈਠੇ ਨੇ। ਇਹ ਤਾਂ ਸਾਰੇ ਹੜ੍ਹ ਪੀੜਤਾਂ ਦੀ ਵਿੱਚ ਜਾ ਕੇ ਮਦਦ ਕਰਦੇ ਰਹੇ ਨੇ। ਔਰ ਗੁਰਮੀਤ ਸਿੰਘ ਬੱਲ ਸਰਪੰਚ ਸਾਹਿਬ ਦਾ, ਇਹ ਤਾਂ ਕੈਨੇਡਾ ਬੈਠੇ ਸੀ ਜਦੋਂ ਹੜ੍ਹ ਆਏ ਨੇ। ਇਹਨਾਂ ਦੇ ਪਾਸਪੋਰਟ ਦੀ ਕਾਪੀ ਅਸੀਂ ਦਿਖਾਤੀ ਉਦੋਂ, ਚੋਣ ਕਮਿਸ਼ਨ ਨੂੰ ਵੀ ਭੇਜਤੀ। ਇਹ ਤਾਂ 27 ਸਤੰਬਰ ਨੂੰ 2025 ਹੁਣ ਆਏ ਨੇ ਕੈਨੇਡਾ ਤੋਂ ਵਾਪਸ, ਤੇ ਇਹਨਾਂ ਤੇ ਵੀ ਝੂਠਾ ਪਰਚਾ ਦਰਜ ਕਰਤਾ। ਔਰ ਮੈਨੂੰ ਅਫਸੋਸ, ਜਿਹੜਾ ਜ਼ਮਾਨਤ ਜ਼ਬਤ ਮਹਿਕਮਾ, ਉਹ ਤਾਂ ਜ਼ਮਾਨਤਾਂ ਦਾ ਜ਼ਬਤ ਉਹਨਾਂ ਦੀਆਂ ਹੋਈਆਂ ਰਾਣੇ ਦੇ ਮੁੰਡੇ ਦੀਆਂ, ਇਹਨਾਂ ਦੇ ਪਰਿਵਾਰ ਦੀਆਂ ਦੋ ਵਾਰੀ, ਲੇਕਿਨ ਤੁਹਾਡੇ ਪਿੰਡ ਦੇ ਸਰਪੰਚ ਸਾਬਕਾ ਨੂੰ ਇਹ ਕੰਮ ਨਹੀਂ ਸੀ ਕਰਨਾ ਚਾਹੀਦਾ ਬਿੱਕਰ ਸਿੰਘ ਨੂੰ। ਕਿਸੇ ਨੂੰ ਜਿਹੜੇ ਲੱਖਾਂ ਕਰੋੜਾਂ ਰੁਪਏ ਦੀ, ਹਜ਼ਾਰਾਂ ਕਰੋੜਾਂ ਦੀ ਫਸਲ ਤਬਾਹ ਹੋ ਗਈ, ਕਿਸੇ ਨੇ ਅੱਜ ਤੱਕ ਇੱਕ ਦੁੱਕੀ ਮੁਆਵਜ਼ਾ ਨਹੀਂ ਦਿੱਤਾ ਕਿਸਾਨਾਂ ਨੂੰ, ਤੇ ਉਹ ਕਹਿੰਦੇ ਨੇ ਆਣ ਕੇ ਕਿ ਤੁਸੀਂ ਸਰਕਾਰੀ ਰਾਸ਼ਨ ਚੋਰੀ ਕੀਤਾ। ਬਹੁਤ ਮਾੜੀ ਗੱਲ ਕੀਤੀ ਆ। ਦੇਖੋ, ਗੱਲ ਇਹ ਆ, ਮੈਂ ਕੋਈ ਬਦਲਾਖੋਰੀ 'ਚ ਯਕੀਨ ਨਹੀਂ ਰੱਖਦਾ, ਪਰ ਇੱਕ ਗੱਲ ਮੈਂ ਤੁਹਾਡੇ ਪਿੰਡ ਕਹਿ ਕੇ ਜਾਣ ਲੱਗਿਆ ਕਿ ਜਿਨ੍ਹਾਂ ਲੋਕਾਂ ਨੇ ਝੂਠੇ ਪਰਚੇ ਦਰਜ ਕਰਾਏ ਆ, ਉਹਨਾਂ ਨੂੰ ਇਹਦਾ ਗੱਲ ਦਾ ਖਮਿਆਜ਼ਾ ਅਲਟੀਮੇਟਲੀ ਅਗਲੀ ਸਰਕਾਰ ਵਿੱਚ ਭੁਗਤਣਾ ਪਵੇਗਾ। ਇਹ ਮੇਰਾ ਤੁਹਾਡੇ ਸਾਰਿਆਂ ਨਾਲ ਅੱਜ ਜਿਹੜਾ ਹੈਗਾ ਇਹ ਵਾਅਦਾ।
ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣ ਲਈ ਅੱਜ ਪ੍ਰਚਾਰ ਦਾ ਆਖਰੀ ਦਿਨ ਸੀ। ਇਸ ਦੇ ਮੱਦੇਨਜ਼ਰ ਪਟਿਆਲਾ 'ਚ ਡੀਆਈਜੀ ਕੁਲਦੀਪ ਸਿੰਘ ਚਾਹਲ ਦੀ ਅਗਵਾਈ 'ਚ ਫਲੈਗ ਮਾਰਚ ਕੱਢਿਆ ਗਿਆ। ਵੱਡੀ ਗਿਣਤੀ ਪੁਲਿਸ ਮੁਲਾਜ਼ਮ ਇਸ ਫਲੈਗ ਮਾਰਚ ਦਾ ਹਿੱਸਾ ਬਣੇ। ਦੱਸ ਦਈਏ ਕਿ ਪਟਿਆਲਾ ਦੇ ਐਸਐਸਪੀ ਦੀ ਇੱਕ ਕਥਿਤ ਆਡੀਓ ਵਾਇਰਲ ਹੋਣ ਮਗਰੋਂ ਪੁਲਿਸ ਉੱਤੇ ਸਵਾਲੀਆ ਨਿਸ਼ਾਨ ਲੱਗ ਰਹੇ ਨੇ। ਡੀਆਈਜੀ ਕੁਲਦੀਪ ਸਿੰਘ ਚਾਹਲ ਨੇ ਕਿਹਾ ਕਿ ਚੋਣਾਂ ਨਿਰਪੱਖ ਤਰੀਕੇ ਨਾਲ ਕਰਵਾਈਆਂ ਜਾਣਗੀਆਂ, ਕਿਸੇ ਨੂੰ ਵੀ ਮਾਹੌਲ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਲੋਕ ਬਿਨਾਂ ਕਿਸੇ ਡਰ ਦੇ ਆਪਣੇ ਚੋਣ ਅਧਿਕਾਰ ਦਾ ਇਸਤੇਮਾਲ ਕਰ ਸਕਣਗੇ। ਡੀਆਈਜੀ ਨੇ ਕਿਹਾ ਕਿ ਚੋਣਾਂ ਲਈ ਹਰ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਮੁਕੰਮਲ ਕਰ ਲਏ ਗਏ ਨੇ।
ਵਾਲੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੇ ਜਿਹੜੇ ਇਲੈਕਸ਼ਨ ਹੈਗੇ, ਏਰੀਆ ਡੋਮੀਨੇਸ਼ਨ ਦੇ ਰਿਗਾਰਡਿੰਗ ਅਸੀਂ ਇਹ ਫਲੈਗ ਮਾਰਚ ਰੱਖਿਆ ਤੇ ਇਲੈਕਸ਼ਨ ਤਾਂ ਕਿ ਜਿਹੜਾ ਪੀਸਫੁਲ ਇਲੈਕਸ਼ਨ ਰਹੇ, ਫੇਅਰ ਇਲੈਕਸ਼ਨ ਰਹੇ।
ਸਰ, ਜਿਹੜੇ ਕੋਈ ਸੈਂਸਿਟਿਵ ਬੂਥ ਕੀਤੇ ਗਏ ਨੋਟ, ਕੋਈ ਸੈਂਸਿਟਿਵ ਬੂਥ ਹੋਣ?
ਸਾਰੀ ਆਇਡੈਂਟੀਫਿਕੇਸ਼ਨ ਕੀਤੀ ਗਈ ਹੈ, ਜਿੰਨੇ ਸੈਂਸਿਟਿਵ ਹੈ, ਹਾਈਪਰ ਸੈਂਸਿਟਿਵ ਜਿਹੜੇ ਬੂਥ ਹੈ, ਉਹਨਾਂ ਤੇ ਨੋਰਮਸ ਦੇ ਮੁਤਾਬਿਕ ਫੋਰਸ ਡਿਪਲੋਏ ਕੀਤੀ ਗਈ ਹੈ। ਜਿਹੜਾ ਮੇਨ ਪਰਪਸ ਜਿਹੜਾ ਹੈਗਾ ਕਿ ਇਲੈਕਸ਼ਨ ਜਿਹੜਾ ਫੇਅਰ ਮੈਨਰ ਮੇ ਇਲੈਕਸ਼ਨ ਹੋ ਸਕੇ।
ਕਿੰਨੀ ਕੁ ਫੋਰਸ ਹੈ, ਕਿਹੜੇ ਕਿਹੜੇ ਅਫਸਰ ਮੌਜੂਦ ਰਹਿਣਗੇ ਇਹਨਾਂ
ਤਕਰੀਬਨ ਤਕਰੀਬਨ ਅਸੀਂ 3000 ਦੀ ਫੋਰਸ ਟੋਟਲ ਇਲੈਕਸ਼ਨ 'ਚ ਲੱਗੂਗੀ। ਸਾਡੇ ਟੋਟਲ 6 ਐਸਪੀ ਸਾਹਿਬਾਨ ਤੇ 18 ਡੀਐਸਪੀ ਸਾਹਿਬਾਨ, ਇਹ ਸਾਰੇ ਏਰੀਆ ਨੂੰ ਕਵਰ ਕਰਨਗੇ ਜ਼ੋਨ ਵਾਈਜ਼।
ਸਰ, ਜਿੱਥੇ ਕੋਈ ਹੁੜਦੰਗ ਹੁੰਦਾ, ਕੋਈ ਟੋਲ ਫ੍ਰੀ ਨੰਬਰ ਕੋਈ ਪੁਲਿਸ ਵੱਲੋਂ ਕੋਈ ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀ ਹੈ?
ਨਹੀਂ, 112 ਤੇ ਤੁਸੀਂ ਐਨੀ ਟਾਈਮ ਕਾਲ ਕਰ ਸਕਦੇ ਹੋ ਐਂਡ ਇਹ ਇਨਸ਼ੋਰ ਕਰਾਵਾਂਗੇ 100% ਫ੍ਰੀ ਐਂਡ ਫੇਅਰ ਇਲੈਕਸ਼ਨ ਹੋਊਗਾ। ਕੋਈ ਹੁੜਦੰਗਬਾਜ਼ੀ, ਕੋਈ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਊਗੀ।
ਸਰ, ਪੇਪਰ ਖੋਣ ਦੀ ਘਨੌਰ ਦੀ ਗੱਲ ਕਰੀਏ, ਪੇਪਰ
ਉਹ ਸਾਰਿਆਂ ਤੇ ਜਿਹੜੇ ਨਹੀਂ, ਜਿਹੜੇ ਜਿਨ੍ਹਾਂ ਨੇ ਇਹੋ ਜਿਹੀ ਜੋ ਕੋਈ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਦੇ ਖਿਲਾਫ ਅਸੀਂ ਆਲਰੇਡੀ FIR registered ਕਰ ਚੁੱਕੇ ਨੇ। ਤੇ ਮੈਂ ਇਹ ਫਿਰ ਵੀ ਤੁਹਾਡੇ ਥਰੂ ਇਹ ਕਲੀਅਰ ਕਰਨਾ ਚਾਹਾਂਗਾ ਕਿ ਕੋਈ ਵੀ ਗੁੰਡਾਗਰਦੀ ਬਰਦਾਸ਼ਤ ਨਹੀਂ ਕਰੀ ਜਾਊਗੀ। ਸਖਤ ਤੋਂ ਸਖਤ ਐਕਸ਼ਨ ਲਵਾਂਗੇ ਜਿਹੜਾ ਕੋਈ ਕਾਨੂੰਨ ਤੋੜੂਗਾ।
ਬੀਤੇ ਦਿਨ ਕੁਝ ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ ਪਟਿਆਲਾ ਪੁਲਿਸ ਨੂੰ ਘੇਰ ਵੀ ਰਹੀਆਂ ਨੇ, ਸਵਾਲ ਵੀ ਕਰ ਰਹੀਆਂ ਨੇ, ਤੇ ਕਿਸ ਤਰੀਕੇ ਨਾਲ ਵੇਖਿਆ ਜਾਵੇ, ਕਿਉਂਕਿ ਜਦੋਂ ਚੋਣ ਹੋਣੇ ਨੇ ਜਾਂ ਜਿਸ ਦਿਨ VOTING ਹੋਣੀ ਹੈ, ਤੇ ਵਿਸ਼ਵਾਸ ਕੀ ਰਹੇਗਾ ਜੋ ਪੰਜਾਬ ਪੁਲਿਸ
ਨਹੀਂ, ਪੰਜਾਬ ਪੁਲਿਸ ਪੂਰੀ ਤਰ੍ਹਾਂ ਤੋਂ ਮੁਸਤੈਦ ਹੈਗੀ ਹੈ ਐਂਡ ਇਹ ਤੁਹਾਨੂੰ VOTING ਵਾਲੇ ਦਿਨ ਹੀ ਦੇਖਣ ਨੂੰ ਮਿਲੇਗਾ ਕਿ ਇਲੈਕਸ਼ਨ ਬਿਲਕੁਲ ਫੀਅਰ ਫ੍ਰੀ ਇਲੈਕਸ਼ਨ ਹੋਣਗੇ, ਫੇਅਰ ਇਲੈਕਸ਼ਨ ਹੋਣਗੇ।
ਲੋਕਾਂ ਨੂੰ ਮਤਦਾਨ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹ ਵੱਧ ਤੋਂ ਵੱਧ ਪਾਰਟਿਸਿਪੇਸ਼ਨ ਕਰੇ ਔਰ ਜਿਹੜਾ ਆਪਣਾ ਸਭ ਤੋਂ ਨਿਚਲੇ ਲੈਵਲ ਦਾ ਲੋਕਤੰਤਰ ਦਾ ਇਹ ਹੈਗਾ, ਉਹਨੂੰ ਮਜ਼ਬੂਤ।
ਕਿੰਨੀ ਡਿਪਲੋਇਮੈਂਟ ਹੋ ਰਹੀ ਸਰ ਪਟਿਆਲਾ?
ਤਕਰੀਬਨ 3000 ਦੀ ਡਿਪਲੋਇਮੈਂਟ ਅਸੀਂ ਕੀਤੀ ਹੈ।
ਭਾਜਪਾ ਦੇ ਸੀਨੀਅਰ ਆਗੂ ਮਨੋਰੰਜਨ ਕਾਲੀਆ ਨੇ ਕਾਨੂੰਨ ਵਿਵਸਥਾ ਦੇ ਮੁੱਦੇ ਤੇ ਮਾਨ ਸਰਕਾਰ ਤੇ ਸਵਾਲ ਚੁੱਕੇ ਨੇ। ਕਾਲੀਆ ਨੇ ਕਿਹਾ ਕਿ ਪੰਜਾਬ ਪੁਲਿਸ ਨੇ ਸੂਬੇ ਅੰਦਰੋਂ ਅੱਤਵਾਦ ਦਾ ਸਫਾਇਆ ਕੀਤਾ ਸੀ, ਇਸ ਲਈ ਪੁਲਿਸ ਦੀ ਕਾਬਲੀਅਤ ਤੇ ਕੋਈ ਸ਼ੱਕ ਨਹੀਂ ਹੈ। ਸਰਕਾਰ ਵੱਲੋਂ ਪੁਲਿਸ ਨੂੰ ਆਪਣੇ ਨਿੱਜੀ ਮੁਫਾਦਾਂ ਲਈ ਵਰਤਿਆ ਜਾ ਰਿਹਾ ਹੈ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਪੁਲਿਸ ਸੁਰੱਖਿਆ ਦੇ ਰਹੀ ਹੈ, ਜਦਕਿ ਇਹ ਕੰਮ ਦਿੱਲੀ ਪੁਲਿਸ ਦਾ ਹੈ। ਕਾਲੀਆ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਪਹਿਲਾਂ ਪੰਜਾਬ ਅੰਦਰ ਕਿਸੇ ਨੇ ਗੈਂਗਸਟਰਾਂ ਦਾ ਨਾਮ ਨਹੀਂ ਸੁਣਿਆ ਸੀ। ਗੈਂਗਸਟਰਾਂ ਨੂੰ ਲਿਆਉਣ ਵਾਲੀ ਆਮ ਆਦਮੀ ਪਾਰਟੀ ਹੈ, ਇਸ ਲਈ ਅੰਮ੍ਰਿਤਸਰ ਤੋਂ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਵੀ ਆਪਣੀ ਹੀ ਸਰਕਾਰ ਨੂੰ ਘੇਰ ਰਹੇ ਨੇ।
ਜਿੱਥੇ ਤੱਕ ਕਾਨੂੰਨ ਵਿਵਸਥਾ ਦੀ ਸਥਿਤੀ ਹੈਗੀ ਹੈ, ਉਹ ਬੈਡ ਟੂ ਵਰਸ ਹੋ ਰਹੀ ਹੈ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਹੈ। ਇਹੀ ਪੰਜਾਬ ਪੁਲਿਸ ਹੈ ਜਿਸ ਨੇ ਆਤੰਕਵਾਦ ਨੂੰ ਪੂਰੀ ਤਰ੍ਹਾਂ ਨਜਿੱਠਿਆ ਔਰ ਅਮਨ ਸ਼ਾਂਤੀ ਦੀ ਬਹਾਲੀ ਕੀਤੀ ਹੈ। ਪੰਜਾਬ ਪੁਲਿਸ ਤਾਂ ਉਹੀ ਹੈ, ਲੇਕਿਨ ਪ੍ਰੋਬਲਮ ਇਹ ਹੈ ਕਿ ਜਿਹੜਾ ਕਮਾਂਡ ਹੈਗਾ, ਜਿਹੜੀ ਸਰਕਾਰ ਹੈਗੀ ਕਮਾਂਡ ਕਰਦੀ ਪਈ ਹੈ, ਉਹ ਇਨਡਿਸਾਈਸਿਵ ਹੈ, ਮਲਟੀਪਲ ਕਮਾਂਡ ਸਿਸਟਮ ਹੈ। ਹੁਣ ਮੈਂ ਕਹਾਂ ਕਿ ਵੀ ਕੇਜਰੀਵਾਲ ਹੋਣੀ ਪੂਰਵ ਮੁੱਖ ਮੰਤਰੀ ਦਿੱਲੀ ਦੇ ਹੈ, ਉਹਨਾਂ ਦੀ ਸਿਕਿਉਰਿਟੀ ਪ੍ਰੋਵਾਈਡ ਕਰਨਾ ਦਿੱਲੀ ਦੀ ਜ਼ਿੰਮੇਵਾਰੀ ਹੈ, ਪੰਜਾਬ ਸਰਕਾਰ ਦੀ ਨਹੀਂ ਹੈ। ਕਿਉਂ 100 ਬੰਦਾ ਦਿੱਤਾ ਹੋਇਆ? ਕਿਉਂ ਉੱਥੇ ਜਿਹੜੇ ਦਿੱਲੀਓਂ ਅੱਜ ਨਿਕਾਲੇ ਗਏ ਆ ਸਾਰੇ, ਸਰਕਾਰ ਉੱਥੋਂ ਰਿਜੈਕਟ ਕਰਤੀ, ਉਹ ਇੱਥੇ ਆ ਕੇ ਬੈਠੇ ਆ, ਉਹਨਾਂ ਦੀ ਸਾਰੀ ਸਿਕਿਉਰਿਟੀ, ਉਹਨਾਂ ਸਾਰਾ ਖਰਚਾ, ਸਾਰਾ ਜਿੰਨਾ ਹੈਗਾ ਉਹ ਫਾਈਨੈਂਸ਼ੀਅਲ ਐਕਸਚੈਕਰ ਜਿਹੜਾ ਪੰਜਾਬ ਤੇ ਉੱਤੇ ਬੋਝ ਪੈ ਰਿਹਾ।
ਔਰ ਜਿਹੜੀ ਪੰਜਾਬ ਦੀ ਸਿਕਿਉਰਿਟੀ ਫੋਰਸਿਸ ਹੈ, ਉਹ ਅਦਰ ਦੈਨ ਪੁਲਿਸਿੰਗ ਕੰਮ ਕਰਦੀ ਪਈ ਹੈ। ਇਹ ਇਹੀ ਕਾਰਨ ਹੈ। ਹੁਣ ਕੇਜਰੀਵਾਲ ਹੁਣੀ ਬਾਈ ਇਲੈਕਸ਼ਨ ਦੇ ਵਿੱਚ ਤਰਨ ਤਾਰਨ ਦੇ ਵਿੱਚ ਇਹ ਗੱਲ ਕਿਹਾ, ਕਹਿੰਦੇ ਜੀ ਇੱਕ ਹਫ਼ਤੇ ਵਿੱਚ ਗੈਂਗਸਟਰ ਜਿਹੜੇ ਇੱਥੋਂ ਚੱਲ ਜਾਣ। ਫਿਰ ਮੈਂ ਪੁੱਛਣਾ ਚਾਹੁੰਦਾ ਕਿ ਗੈਂਗਸਟਰ ਵਰਡ ਆਈ ਇਹਨਾਂ ਵੇਲੇ ਆ ਔਰ 3 ਸਾਲਾਂ ਚ ਪਨਪਿਆ। ਔਰ ਇਹਨਾਂ ਦੇ ਜਿਹੜੇ ਵਿਧਾਇਕ ਸਸਪੈਂਡਡ ਅੰਮ੍ਰਿਤਸਰ ਤੋਂ, ਕੀ ਨਾਮ ਉਹਨਾਂ ਦਾ?
ਉਹ ਕੁੰਵਰ ਵਿਜੇ।
ਕੁੰਵਰ ਵਿਜੇ ਪ੍ਰਤਾਪ ਹੁਣੀ, ਉਹ ਕਹਿੰਦੇ ਆ ਕਿ ਵੀ ਇਹ ਹਿੱਸਾ ਬਣ ਚੁੱਕੇ ਆ, part and parcel of the government ਬਣ ਚੁੱਕੇ ਦੇ ਆ ਗੈਂਗਸਟਰਸ। ਹਾਲਾਤ ਕੀ ਹੈ? ਇਸੇ ਲਈ ਜਿਹੜਾ ਹੈਗਾ ਕਿ ਜੇ ਕਮਾਂਡ ਕਰਨਾ ਥੱਲੇ ਐਮਐਲਏ, ਮਤਲਬ ਹੈਗਾ ਕਿ ਵੀ ਜਿਹੜੇ ਇੱਕ ਪ੍ਰੋਪਰ ਕਮਾਂਡ ਇੱਕ ਹੋਣੀ ਚਾਹੀਦੀ ਆ ਪੁਲਿਸ ਦੇ ਵਿੱਚ, ਉਹ ਸਾਰੇ ਜਿਹੜਾ ਮਲਟੀਪਲ ਕਮਾਂਡ ਸਿਸਟਮ 'ਚ ਬਦਲ ਗਿਆ। ਔਰ ਪੁਲਿਸਿੰਗ ਜਿਹੜੀ ਹੈਗੀ ਆ, ਪੁਲਿਸ ਨੂੰ ਪੁਲਿਸਿੰਗ ਕਰਨ ਦੀ ਬਜਾਏ ਹੋਰ ਕੰਮਾਂ ਤੇ ਲਾਇਆ ਹੋਇਆ। ਔਰ ਉਹਨਾਂ ਦੀ ਸਾਡੀ ਜ਼ਿੰਮੇਵਾਰੀ ਨਹੀਂ ਪੰਜਾਬ ਦੀ। ਕੇਜਰੀਵਾਲ ਨੂੰ ਸਿਕਿਉਰਿਟੀ ਦੇਣਾ ਸਾਡੀ ਜ਼ਿੰਮੇਵਾਰੀ ਨਹੀਂ ਹੈ। ਚੌਪਰ ਪੰਜਾਬ ਦਾ ਹੁੰਦਾ ਤੇ ਕੇਜਰੀਵਾਲ ਨੂੰ ਜਾ ਰਹੇ ਆ, ਉਹਦੇ ਨਾਲ ਲਿਜਾਣਾ ਪੈਂਦਾ ਨਾਲ ਇੱਕ ਮਿਨਿਸਟਰ, ਕਿਉਂਕਿ ਜ਼ਰੂਰੀ ਹੈਗਾ, ਤਾਂ ਹੀ ਉਹ ਖਰਚਾ ਪਏਗਾ, ਅਨਨੈਸੈਸਰੀ ਬੋਝ ਪਿਆ ਹੋਇਆ। ਇਹੀ ਕਾਰਨ ਹੈਗਾ ਕਿ ਜਿਹੜਾ ਪੰਜਾਬ ਦਾ ਅੱਜ ਥ੍ਰੈਟਨਿੰਗ ਹੋ ਰਹੀ ਹੈ, ਰੈਂਸਮਸ ਮੰਗੀਆਂ ਜਾ ਰਹੀਆਂ ਜਾਂ ਗੈਂਗਸਟਰਿਜ਼ਮ ਵੱਧ ਗਿਆ।
ਅੰਮ੍ਰਿਤਸਰ 'ਚ 15 ਨਾਮੀ ਪ੍ਰਾਈਵੇਟ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲਣ ਤੋਂ ਬਾਅਦ ਦਹਿਸ਼ਤ ਫੈਲ ਗਈ। ਇਸ ਮਗਰੋਂ ਡਿਪਟੀ ਕਮਿਸ਼ਨਰ ਦੇ ਹੁਕਮਾਂ ਤੇ ਸਾਰੇ ਸਕੂਲਾਂ 'ਚ ਛੁੱਟੀ ਕਰ ਦਿੱਤੀ ਗਈ। ਸਕੂਲਾਂ ਦੀ ਮੈਨੇਜਮੈਂਟ ਨੂੰ ਈਮੇਲ ਰਾਹੀਂ ਧਮਕੀ ਭੇਜੀ ਗਈ ਸੀ। ਇਸ ਤੋਂ ਬਾਅਦ ਸਕੂਲ ਮੈਨੇਜਮੈਂਟ ਨੇ ਤੁਰੰਤ ਅੰਮ੍ਰਿਤਸਰ ਪੁਲਿਸ ਨੂੰ ਸੂਚਿਤ ਕੀਤਾ। ਇਸ ਦੇ ਨਾਲ ਹੀ ਬੱਚਿਆਂ ਦੇ ਮਾਪਿਆਂ ਨੂੰ ਸੁਨੇਹਾ ਭੇਜਿਆ ਗਿਆ ਕਿ ਉਹ ਤੁਰੰਤ ਆਪਣੇ ਬੱਚਿਆਂ ਨੂੰ ਸਕੂਲ ਤੋਂ ਘਰ ਲੈ ਜਾਣ। ਸਕੂਲ ਦੇ ਵਿੱਚ ਪੁਲਿਸ ਮੌਕੇ ਤੇ ਪਹੁੰਚੀ ਅਤੇ ਇਲਾਕਾ ਸੀਲ ਕਰ ਦਿੱਤਾ। ਮੌਕੇ ਤੇ ਬੰਬ ਸਕੁਐਡ ਤੇ ਫਾਇਰ ਬ੍ਰਿਗੇਡ ਵੀ ਬੁਲਾਈ ਗਈ। ਇਸ ਬਾਰੇ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਸ਼ਹਿਰੀ ਅਤੇ ਪੇਂਡੂ ਖੇਤਰਾਂ ਦੇ ਸਕੂਲਾਂ ਨੂੰ ਇੱਕ ਸ਼ੱਕੀ ਈਮੇਲ ਪ੍ਰਾਪਤ ਹੋਈ ਹੈ। ਹਰ ਸਕੂਲ 'ਚ ਇੱਕ ਗਜ਼ਟਿਡ ਅਧਿਕਾਰੀ ਤਾਇਨਾਤ ਕੀਤਾ ਗਿਆ ਹੈ ਤੇ ਐਂਟੀ ਸਾਬੋਟਾਜ ਜਾਂਚ ਚੱਲ ਰਹੀ ਹੈ। ਸਾਈਬਰ ਪੁਲਿਸ ਥਾਣੇ ਦੀ ਪੁਲਿਸ ਈਮੇਲ ਦੇ ਸਰੋਤ ਦਾ ਪਤਾ ਲਗਾ ਰਹੀ ਹੈ। ਇਸ ਤੋਂ ਪਹਿਲਾਂ ਵੀ ਅਜਿਹੇ ਮਾਮਲਿਆਂ 'ਚ ਕੁਝ ਵਿਦਿਆਰਥੀ ਸ਼ਰਾਰਤ ਕਰਦੇ ਫੜੇ ਗਏ ਸਨ। ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਪੁਲਿਸ ਮੁਸਤੈਦ ਹੈ ਤੇ ਪੂਰੀ ਤਰ੍ਹਾਂ ਚੌਕਸ ਹੈ।
ਅੱਜ ਮਿਤੀ 12/12/2025 ਨੂੰ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਕਈ ਸਕੂਲਸ ਦੇ ਵਿੱਚ ਥ੍ਰੈਟ ਈਮੇਲਸ ਰਿਸੀਵ ਹੋਈਆਂ ਨੇ। ਇਸ ਸਿਚੁਏਸ਼ਨ ਨੂੰ ਮੁੱਖ ਰੱਖਦੇ ਹੋਏ ਸਾਡੀ ਐਂਟੀ ਸੈਬੋਟੇਜ ਚੈੱਕ ਟੀਮਸ ਦੇ ਨਾਲ ਨਾਲ ਗੈਜ਼ੇਟਡ ਆਫੀਸਰਸ ਤੇ ਐਸਐਚਓਸ ਸਕੂਲਸ ਨੂੰ ਪਰਸਨਲੀ ਵਿਜ਼ਿਟ ਕਰ ਰਹੇ ਨੇ। ਮੈਂ ਸਕੂਲ ਅਥਾਰਟੀਜ਼, ਪੇਰੈਂਟਸ ਤੇ ਟੀਚਰਸ ਨੂੰ ਰਿਕੁਐਸਟ ਕਰਦਾ ਕਿ ਬਿਲਕੁਲ ਵੀ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈ। ਸਾਡਾ ਸਾਈਬਰ ਪੁਲਿਸ ਵਿੰਗ ਈਮੇਲਸ ਨੂੰ ਟਰੈਕ ਡਾਊਨ ਕਰਨ ਵਿੱਚ ਲੱਗਿਆ ਹੋਇਆ ਹੈ ਤੇ ਥੋੜੇ ਹੀ ਸਮੇਂ ਦੇ ਵਿੱਚ ਸਾਨੂੰ ਉਮੀਦ ਹੈ ਕਿ ਕਾਮਯਾਬੀ ਮਿਲ ਜਾਏਗੀ। ਤੇ ਮੈਂ ਤੁਹਾਨੂੰ ਇਹਦੇ ਨਾਲ ਨਾਲ ਇਹ ਵੀ ਦੱਸਣਾ ਚਾਹੁੰਦਾ ਕਿ ਕੁਝ ਸਮਾਂ ਪਹਿਲਾਂ ਸਿਮਿਲਰ ਈਮੇਲਸ ਰਿਸੀਵ ਹੋਈਆਂ ਸੀ ਸਕੂਲਸ ਦੇ ਵਿੱਚ। ਜਦੋਂ ਅਸੀਂ ਉਹਨਾਂ ਨੂੰ ਟਰੈਕ ਡਾਊਨ ਕੀਤਾ ਤੇ ਸਕੂਲ ਦੇ ਹੀ ਕੋਈ ਸ਼ਰਾਰਤੀ ਬੱਚਿਆਂ ਨੇ ਈਮੇਲਸ ਕੀਤੀਆਂ ਸੀ ਤੇ ਫਿਲਹਾਲ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਬਿਲਕੁਲ ਵੀ ਪੈਨਿਕ ਕਰਨ ਦੀ ਲੋੜ ਨਹੀਂ ਹੈ। ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਵਚਨਬੱਧ ਹੈ ਕਾਨੂੰਨ ਵਿਵਸਥਾ ਨੂੰ ਕਾਇਮ ਰੱਖਣ ਲਈ। ਧੰਨਵਾਦ।
ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਦੌਰਾਨ ਮੁੜ ਟ੍ਰੇਨਾਂ ਰੋਕਣ ਦੀ ਚੇਤਾਵਨੀ ਦਿੱਤੀ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ 18 ਅਤੇ 19 ਤਰੀਕ ਨੂੰ ਸਾਰੇ ਡੀਸੀ ਦੇ ਦਫ਼ਤਰਾਂ 'ਚ ਮੰਗ ਪੱਤਰ ਦਿੱਤੇ ਜਾਣਗੇ। ਜੇਕਰ ਫਿਰ ਵੀ ਮਸਲੇ ਦਾ ਹੱਲ ਨਾ ਨਿਕਲਿਆ ਤਾਂ 20 ਤਰੀਕ ਨੂੰ ਟ੍ਰੇਨਾਂ ਦੇ ਚੱਕੇ ਜਾਮ ਕੀਤੇ ਜਾਣਗੇ। ਉਹਨਾਂ ਕਿਹਾ ਕਿ ਸਰਕਾਰ ਨੇ ਅਜੇ ਤੱਕ ਕਿਸਾਨਾਂ ਨੂੰ ਹੜ੍ਹਾਂ ਦਾ ਮੁਆਵਜ਼ਾ ਨਹੀਂ ਦਿੱਤਾ। ਕੇਂਦਰ ਸਰਕਾਰ ਨਾਲ ਮਿਲ ਕੇ ਮਾਨ ਸਰਕਾਰ ਇੱਕ ਦੇਸ਼ ਇੱਕ ਰਜਿਸਟਰੀ ਯੋਜਨਾ ਦਾ ਸਮਰਥਨ ਕਰ ਰਹੀ ਹੈ। ਇਸ ਦੇ ਨਾਲ ਹੀ ਸਰਕਾਰ ਸਮਾਰਟ ਬਿਜਲੀ ਮੀਟਰ ਨਾ ਲੱਗਣ ਦੇਣ ਦੇ ਆਪਣੇ ਵਾਅਦੇ ਤੋਂ ਵੀ ਮੁੱਕਰ ਚੁੱਕੀ ਹੈ।
ਵੱਲੋਂ ਸਕੀਮ ਲਿਆਂਦੀ ਜਾ ਰਹੀ ਆ, ਉਹਦੇ 'ਚ 7 ਸਟੇਟਾਂ ਨੇ ਹਾਮੀ ਭਰੀ ਆ ਤੇ ਪੰਜਾਬ ਸਭ ਤੋਂ ਮੋਹਰੀ ਹੈਗਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੇ ਉਹ ਲਿਖ ਕੇ ਦੇ ਦਿੱਤਾ ਉਹਨਾਂ ਨੂੰ ਵੀ ਅਸੀਂ ਇਹਦੇ ਲਈ ਸਹਿਮਤ ਹੈਗੇ ਆ। ਇਹਦਾ ਮਤਲਬ ਪੰਜਾਬ ਦੀਆਂ ਜ਼ਮੀਨਾਂ ਹੁਣ ਕੇਂਦਰ ਦੀ ਨਿਗਾਹ 'ਚ ਰਹਿਣਗੀਆਂ। ਇਹਦੀ ਕਿਸਾਨ ਮਜ਼ਦੂਰ ਮੋਰਚਾ ਨਿੰਦਾ ਕਰਦਾ ਵਾ ਵੀ ਇਹ ਵਿਰੋਧੀ ਧਿਰ ਦਾ ਵਿਖਾਵਾ ਵਾ, ਇਹ ਭਾਜਪਾ ਨਾਲ ਮਿਲ ਕੇ ਰਲ ਕੇ ਚੱਲ ਰਹੇ ਹੈਗੇ ਆ। ਔਰ ਜਿੱਥੇ ਇਹਨਾਂ ਬਿਜਲੀ ਸੋਧ ਬਿੱਲ 2025 ਦੇ 30 ਨਵੰਬਰ ਤੱਕ ਦਾ ਵਿਰੋਧ ਕਰਕੇ ਦੇਣਾ, ਪੰਜਾਬ ਸਰਕਾਰ ਨੇ ਕੋਈ ਵਿਰੋਧ ਨਹੀਂ ਕੀਤਾ। ਬਿਜਲੀ ਜਿਹੜਾ ਸਮਾਰਟ ਮੀਟਰ ਹੈ, ਜਿਹਨੂੰ ਪ੍ਰੀਪੇਡ ਮੀਟਰ ਕਹਿੰਦੇ ਆ, ਜਦੋਂ ਆਮ ਆਦਮੀ ਪਾਰਟੀ ਆਈ ਸੀ ਉਹ ਕਹਿ ਕੇ ਆਈ ਸੀਗੀ ਵੀ ਅਸੀਂ ਇਸ ਮੀਟਰ ਨੂੰ ਜ਼ਬਰਦਸਤੀ ਕਿਸਾਨਾਂ ਦੇ ਘਰਾਂ 'ਚ ਨਹੀਂ ਲਾਵਾਂਗੇ, ਪਰ ਉਹਦੀ ਉਲੰਘਣਾ ਕਰਦੇ ਹੋਏ ਜ਼ਬਰਦਸਤੀ ਲਗਭਗ ਜਿਹੜੇ ਅੰਕੜੇ ਆ ਰਹੇ ਆ 1 ਕਰੋੜ ਖਪਤਕਾਰਾਂ 'ਚੋਂ ਲਗਭਗ 18 ਲੱਖ ਖਪਤਕਾਰਾਂ ਦੇ ਘਰਾਂ ਦੇ ਉੱਤੇ ਪ੍ਰੀਪੇਡ ਮੀਟਰ ਲਾ ਦਿੱਤੇ ਗਏ ਨੇ। ਇਸ ਕਰਕੇ ਇਹਦੇ ਵਿਰੋਧ ਵਜੋਂ ਅਸੀਂ ਵੀ ਇਹ ਪੁਰਾਣੇ ਮੀਟਰ ਲਾਏ ਜਾਣ, ਇਸ ਕਰਕੇ ਅਸੀਂ ਲਗਾਤਾਰ ਇਹ ਜਿਹੜਾ ਮੀਟਰ ਉਤਾਰ ਕੇ ਬਿਜਲੀ ਘਰਾਂ ਵਿੱਚ ਜਮ੍ਹਾਂ ਕਰਾਉਣ ਦੀ ਪ੍ਰੋਪਰ ਜਿਹੜੀ ਉਹ ਸਾਡੀ ਕਾਰਵਾਈ ਹੈ ਲਗਾਤਾਰ ਜਾਰੀ ਰੱਖਣ ਦਾ ਫੈਸਲਾ ਕੀਤਾ। ਔਰ ਜਿਵੇਂ ਲੌਂਗੋਵਾਲ ਸਾਹਿਬ ਨੇ ਦੱਸਿਆ ਵੀ ਮੋਰਚਾ ਹੁਣ 18 ਤੋਂ ਪੰਜਾਬ ਦੇ ਡੀਸੀ ਦਫ਼ਤਰਾਂ ਅਗਾੜੀ ਸ਼ੁਰੂ ਹੋਊਗਾ 2 ਦਿਨ ਲਈ। ਔਰ ਇਹ ਨਾ ਚਾਹੁੰਦਿਆਂ ਹੋਇਆਂ ਜੇ ਸਰਕਾਰ ਨੇ ਜਿਹੜੀਆਂ ਸਾਡੀਆਂ ਮੰਗਾਂ ਉਹਨਾਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਫਿਰ ਇਹ 20 ਤਰੀਕ ਨੂੰ ਰੇਲ ਰੋਕੋ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਬਦਲੂਗਾ, ਜਿਹੜਾ ਅਸੀਂ ਚਾਹੁੰਦੇ ਨਹੀਂ ਹੈਗੇ ਕਿ ਸਾਨੂੰ ਕਰਨਾ ਪਵੇ, ਸਾਨੂੰ ਸਰਕਾਰ ਮਜਬੂਰ ਨਾ ਕਰੇ।
ਪੰਜਾਬ ਸਰਕਾਰ ਦੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਲਗਾਤਾਰ ਜਾਰੀ ਹੈ। ਅੱਜ ਇਸ ਮੁਹਿੰਮ ਤਹਿਤ ਪ੍ਰਸ਼ਾਸਨ ਵੱਲੋਂ ਸੁਨਾਮ ਦੀ ਇੰਦਰਾ ਬਸਤੀ ਵਿਖੇ ਬਦਨਾਮ ਨਸ਼ਾ ਤਸਕਰ ਕੁਲਬੀਰ ਸਿੰਘ ਵੱਲੋਂ ਮਾਰਕੀਟ ਕਮੇਟੀ ਦੀ ਜ਼ਮੀਨ ਤੇ ਗੈਰ ਕਾਨੂੰਨੀ ਤਰੀਕੇ ਨਾਲ ਬਣਾਏ ਗਏ ਘਰ ਨੂੰ ਬੁਲਡੋਜ਼ਰ ਨਾਲ ਢਾਹ ਦਿੱਤਾ ਗਿਆ। ਇਸ ਮੌਕੇ ਪੁੱਜੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਕੁਲਬੀਰ ਸਿੰਘ ਦਾ ਪੂਰਾ ਪਰਿਵਾਰ ਨਸ਼ਾ ਤਸਕਰ ਹੈ। ਕੁਲਬੀਰ ਸਿੰਘ ਉੱਤੇ NDPS act ਦੇ ਤਹਿਤ 3 ਪਰਚੇ, ਉਸ ਦੇ ਪਿਤਾ ਦੁੱਲਾ ਸਿੰਘ ਖਿਲਾਫ 3 ਪਰਚੇ ਤੇ ਉਸ ਦੀ ਪਤਨੀ ਖਿਲਾਫ 10 ਪਰਚੇ ਦਰਜ ਨੇ। ਉਹਨਾਂ ਕਿਹਾ ਕਿ ਹੁਣ ਤੱਕ ਸੰਗਰੂਰ ਜ਼ਿਲ੍ਹੇ ਅੰਦਰ ਇਸ ਐਕਟ ਦੇ ਤਹਿਤ 783 ਪਰਚੇ ਦਰਜ ਕੀਤੇ ਗਏ ਨੇ ਤੇ 1170 ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਅਧਿਕਾਰੀਆਂ ਨੇ ਆਉਣ ਵਾਲੇ ਸਮੇਂ 'ਚ ਵੀ ਨਸ਼ਾ ਤਸਕਰਾਂ ਖਿਲਾਫ ਬੁਲਡੋਜ਼ਰ ਕਾਰਵਾਈ ਜਾਰੀ ਰੱਖਣ ਦੀ ਗੱਲ ਕਹੀ ਹੈ।
ਇਹ ਤੁਹਾਨੂੰ ਦੱਸਣਾ ਚਾਹਾਂਗੇ ਵੀ ਇਹ ਜਿਹੜੀ ਡਿਮੋਲੀਸ਼ਨ ਡਰਾਈਵ ਹੈ, ਇਹ ਸਿਵਲ ਪ੍ਰਸ਼ਾਸਨ ਵੱਲੋਂ, ਇਹ ਜਿਹੜਾ ਘਰ ਹੈ, ਸੈਕਟਰੀ ਜਿਹੜੇ ਮੰਡੀ ਬੋਰਡ ਜਾਂ ਹੈਗੇ ਆ ਮਾਰਕੀਟ ਕਮੇਟੀ ਨਰਿੰਦਰਪਾਲ ਸਿੰਘ, ਉਹਨਾਂ ਵੱਲੋਂ ਡੀਸੀ ਸਾਹਿਬ ਨੂੰ ਲਿਖ ਕੇ ਭੇਜਿਆ ਗਿਆ ਸੀ ਇਹਨੂੰ ਡਿਮੋਲੀਸ਼ਨ ਕਰਨ ਵਾਸਤੇ। ਤੇ ਪੁਲਿਸ ਤੋਂ ਤਾਂ ਸਿਰਫ ਪੁਲਿਸ ਪ੍ਰੋਟੈਕਸ਼ਨ ਮੰਗੀ ਜਾਂਦੀ ਹੈ ਕਿ ਲਾਅ ਐਂਡ ਆਰਡਰ, ਜਿਵੇਂ ਤੁਹਾਨੂੰ ਪਤਾ ਆਲੇ ਦੁਆਲੇ ਰੈਜ਼ੀਡੈਂਸ਼ੀਅਲ ਹਾਊਸਸ ਨੇ, ਵੀ ਕਿਸੇ ਤਰ੍ਹਾਂ ਦਾ ਲਾਅ ਐਂਡ ਆਰਡਰ the issue ਨਾ ਹੋਵੇ, ਉਹਦੇ ਕਰਕੇ ਫਿਰ ਪੁਲਿਸ ਇੱਥੇ ਪ੍ਰੋਟੈਕਸ਼ਨ ਦੇਣ ਲਈ ਆਉਂਦੀ ਆ। ਤੇ ਅਦਰਵਾਈਜ਼ ਤੁਹਾਨੂੰ ਦੱਸਣਾ ਚਾਹੂੰਗਾ ਵੀ ਜਦੋਂ ਆ ਕੇ ਵੇਖਿਆ ਤਾਂ ਇਹ ਘਰ ਕੁਲਵੀਰ ਸਿੰਘ ਦਾ ਹੈਗਾ ਤੇ ਇਹਦੇ ਪਰਿਵਾਰ ਤੇ ਮਤਲਬ ਕੁਲਵੀਰ ਸਿੰਘ ਤੇ 3 ਮੁਕੱਦਮੇ ਐਨਡੀਪੀਐਸ ਦੇ ਨੇ, ਉਹਦੇ ਫਾਦਰ ਦੁੱਲਾ ਸਿੰਘ ਤੇ 3 ਮੁਕੱਦਮੇ ਨੇ, ਉਹਦੀ ਵਾਈਫ ਬਲਜਿੰਦਰ ਕੌਰ ਤੇ 10 ਮੁਕੱਦਮੇ ਨੇ, ਜਿਹਦੇ ਚੋਂ 7 ਐਨਡੀਪੀਐਸ ਦੇ ਪਲੱਸ 3 ਐਕਸਾਈਜ਼ ਐਕਟ ਦੇ ਨੇ। ਸੋ ਉਸ ਤਰੀਕੇ ਨਾਲ ਕਿਹਾ ਜਾਵੇ ਤਾਂ ਇਹ ਡਰੱਗ ਦਾ ਧੰਦਾ ਕਰਕੇ ਹੀ ਬਣਾਇਆ ਗਿਆ ਲੱਗਦਾ ਘਰ ਹੈਗਾ। ਤੇ ਡਿਸਟ੍ਰਿਕਟ ਦੇ ਵਿੱਚ ਜੇ ਤੁਹਾਨੂੰ ਦੱਸੀਏ ਵੀ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ, ਉਦੋਂ ਤੋਂ ਹੀ ਸਾਡੇ ਐਸਐਸਪੀ ਸਾਹਿਬ ਮਾਨਯੋਗ ਸਰਤਾਜ ਸਿੰਘ ਚਹਿਲ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਾਂ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ, ਸੰਗਰੂਰ ਪੁਲਿਸ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ। ਅਸੀਂ ਹੁਣ ਤੱਕ 783 ਮੁਕੱਦਮੇ ਦਰਜ ਕਰ ਚੁੱਕੇ ਹਾਂ, ਜਿਹਦੇ 'ਚ ਅਸੀਂ 1170 ਬੰਦੇ ਅਰੈਸਟ ਕਰ ਚੁੱਕੇ ਹਾਂ, ਜਿਹਦੇ 'ਚ 42 43 ਜਿਹੜੇ ਹੈਗੇ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਦਰਜ ਹੋ ਚੁੱਕੇ ਨੇ, 80 82 ਦੇ ਕਰੀਬ ਬੰਦੇ ਅਰੈਸਟ ਹੋ ਚੁੱਕੇ ਨੇ ਇਹਦੇ 'ਚ। ਤੇ ਹੁਣ ਤੱਕ ਜਿਹੜੀਆਂ ਐਵੇਂ ਇਲੀਗਲ ਪ੍ਰਾਪਰਟੀਆਂ ਜਾਂ ਇਸ ਕੰਮ ਤੋਂ ਬਣਾਈਆਂ ਹੋਈਆਂ ਪ੍ਰਾਪਰਟੀਆਂ ਨੇ, ਅਸੀਂ 9 ਪ੍ਰਾਪਰਟੀਆਂ ਫਰੀਜ਼ ਕਰਾ ਚੁੱਕੇ ਹਾਂ। ਕੰਪੀਟੈਂਟ ਅਥਾਰਟੀ ਦਿੱਲੀ ਲਿਖ ਕੇ ਭੇਜਣਾ ਹੁੰਦਾ ਤੇ 9 ਪ੍ਰਾਪਰਟੀਆਂ ਦੇ ਫਰੀਜ਼ਿੰਗ ਆਰਡਰ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅਸੀਂ ਕਰਾ ਚੁੱਕੇ ਹਾਂ। ਤੇ ਤਕਰੀਬਨ 3 ਕਰੋੜ ਤੇ 63 ਲੱਖ ਰੁਪਇਆਂ ਦੀ ਪ੍ਰਾਪਰਟੀ ਜਿਹੜੀ ਹੈ ਉਹ ਫਰੀਜ਼ ਹੋ ਚੁੱਕੀ ਹੈ।
ਇਹ ਸੰਗਰੂਰ ਜ਼ਿਲ੍ਹੇ ਦਾ ਡਾਟਾ ਜੀ?
ਇਹ ਸੰਗਰੂਰ ਜ਼ਿਲ੍ਹੇ ਦਾ ਹੁਣ ਤੱਕ ਦਾ ਡਾਕਾ ਹੈ।
ਇਹ ਪਰਿਵਾਰ ਦੀ ਗੱਲ ਕੀਤੀ ਜਾਏ, ਮੈਂਬਰ ਹੁਣ ਕੀ ਬਾਹਰ ਨੇ ਜਾਂ ਹਲੇ ਵੀ ਜੇਲ੍ਹ ਦੇ ਅੰਦਰ ਨੇ ਜੀ?
ਨਹੀਂ, ਜੇਲ੍ਹ ਦੇ ਅੰਦਰ ਤਾਂ ਨਹੀਂ ਹੋਣਗੇ ਇਸ ਟਾਈਮ ਤੇ ਬਾਹਰ ਨੇਗੇ, ਲੇਕਿਨ ਮੈਂ ਸਮਝਦਾ ਵੀ ਇਸ ਗੱਲ ਦਾ ਬੜਾ ਡੈਟਰੈਂਟ ਇਫੈਕਟ ਹੈ, ਅੱਗੇ ਤੋਂ ਬਹੁਤ ਕੰਮ ਘਟਿਆ। ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਸ਼ਰੇਆਮ ਇਹ ਕੰਮ ਕਰਦੇ ਹੁੰਦੇ ਸੀਗੇ, ਹੁਣ ਕਿਸੇ ਵੀ ਤਰ੍ਹਾਂ ਐਵੇਂ ਨਹੀਂ ਲੱਗਦਾ ਕਿ ਜਿੱਥੇ ਮਰਜ਼ੀ ਜਾ ਕੇ, ਇਹ ਜਿਹੜੀ ਬਸਤੀ ਹੈ ਇੰਦਰਾ ਬਸਤੀ ਹੈ ਜੀ, ਵੀ ਇੱਥੋਂ ਵਾਸਤੇ ਸੀਗਾ ਵੀ ਇੱਥੇ ਜਦੋਂ ਮਰਜ਼ੀ ਜਿਸ ਵੇਲੇ ਵੀ ਆ ਕੇ ਮਰਜ਼ੀ ਤੁਸੀਂ ਨਸ਼ਾ ਖਰੀਦ ਸਕਦੇ ਸੀਗੇ, ਤੇ ਹੁਣ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ ਸ਼ਰੇਆਮ ਨਸ਼ਾ ਵਿਕ ਰਿਹਾ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ।
ਹਲਕਾ ਗੁਰੂ ਸਹਾਇ ਵਿਖੇ ਚੋਣ ਪ੍ਰਚਾਰ ਕਰਨ ਲਈ ਪਹੁੰਚੇ ਸੁਖਬੀਰ ਬਾਦਲ ਦੇ ਮੁੱਖ ਮੰਤਰੀ ਮਾਨ ਤੇ ਤਿੱਖੇ ਨਿਸ਼ਾਨੇ। ਸੁਖਬੀਰ ਬਾਦਲ ਨੇ ਕਿਹਾ, ਮਾਨ ਕੰਮ ਕਰਨ ਦੀ ਥਾਂ ਆਪਣੇ ਪੋਸਟਰ ਪੂਰੇ ਪੰਜਾਬ 'ਚ ਲਗਵਾ ਰਿਹਾ, ਲੋਕ ਹੁਣ ਉਹਨਾਂ ਦੀ ਸ਼ਕਲ ਵੀ ਨਹੀਂ ਦੇਖਣਾ ਚਾਹੁੰਦੇ। ਜੰਡਿਆਲਾ ਗੁਰੂ ਵਿਖੇ ਚੋਣ ਪ੍ਰਚਾਰ ਕਰ ਰਹੇ ਅਮਨ ਅਰੋੜਾ ਨੇ ਕਾਂਗਰਸ ਨੂੰ ਲਿਆ ਲੰਬੇ ਹੱਥੀਂ। ਅਰੋੜਾ ਨੇ ਕਿਹਾ, ਕਾਂਗਰਸ 'ਚ ਮੁੱਖ ਮੰਤਰੀ ਦਾ ਅਹੁਦਾ 500 ਕਰੋੜ 'ਚ ਵਿਕਦਾ ਹੈ, ਦੂਜੇ ਪਾਸੇ ਮਾਨ ਸਰਕਾਰ ਇਮਾਨਦਾਰੀ ਨਾਲ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਜਾ ਰਹੀ ਹੈ ਅੱਗੇ। ਅਜਨਾਲਾ ਵਿਖੇ ਚੋਣ ਪ੍ਰਚਾਰ ਕਰ ਰਹੇ ਕੁਲਦੀਪ ਸਿੰਘ ਧਾਲੀਵਾਲ ਨੇ ਕਾਂਗਰਸ ਅਤੇ ਅਕਾਲੀ ਦਲ ਤੇ ਕੀਤੇ ਸ਼ਬਦੀ ਹਮਲੇ। ਧਾਲੀਵਾਲ ਨੇ ਕਿਹਾ ਕਿ ਕਾਂਗਰਸ 'ਚ ਅਹੁਦਿਆਂ ਦੀ ਬੋਲੀ ਲੱਗ ਰਹੀ ਹੈ, ਦੂਜੇ ਪਾਸੇ ਖਤਮ ਹੋਣ ਦੀ ਕਗਾਰ ਤੇ ਹੈ Shiromani Akali Dal ਦੀ ਹੋਂਦ। Sukhpal Khaira ਨੇ ਮਾਨ ਸਰਕਾਰ ਤੇ ਕਾਂਗਰਸੀ ਆਗੂਆਂ ਉੱਤੇ ਝੂਠੇ ਪਰਚੇ ਦਰਜ ਕਰਨ ਦੇ ਲਗਾਏ ਆਰੋਪ। ਖਹਿਰਾ ਨੇ ਕਿਹਾ, ਪੁਲਿਸ ਨੇ ਸਰਪੰਚ ਗੁਰਮੀਤ ਸਿੰਘ ਬੱਲ ਤੇ ਪੰਜ ਹੋਰਾਂ ਖਿਲਾਫ ਝੂਠਾ ਕੇਸ ਦਰਜ ਕੀਤਾ, ਜਦਕਿ ਸਰਪੰਚ ਸਤੰਬਰ ਮਹੀਨੇ ਆਏ ਹਨ ਕੈਨੇਡਾ ਤੋਂ ਵਾਪਸ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣ ਲਈ ਪ੍ਰਚਾਰ ਦੇ ਆਖਰੀ ਦਿਨ ਪਟਿਆਲਾ 'ਚ ਕੱਢਿਆ ਗਿਆ ਫਲੈਗ ਮਾਰਚ। ਡੀਆਈਜੀ ਚਾਹਲ ਨੇ ਕਿਹਾ, ਚੋਣਾਂ ਨਿਰਪੱਖ ਤਰੀਕੇ ਨਾਲ ਕਰਵਾਈਆਂ ਜਾਣਗੀਆਂ, ਕਿਸੇ ਨੂੰ ਮਾਹੌਲ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.